ਹਾਂਜੀ ਦੋਸਤੋ, ਸਭ ਤੋਂ ਪਹਿਲਾਂ Kudrat Dairy Farm Dr Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸਾਰੇ ਦੋਸਤਾਂ ਦਾ ਧੰਨਵਾਦ, thank you, ਸ਼ੁਕਰੀਆ, ਜਿਹੜੇ ਮੇਰੇ ਭਰਾਵਾਂ ਨੇ ਬਹੁਤ ਸਾਰਾ ਸਤਿਕਾਰ ਦਿੱਤਾ, ਬਹੁਤ ਭਰਾਵਾਂ ਨੇ ਜਿਹੜਾ ਪਾਊਡਰਸ ਦੇ ਆਰਡਰ ਦਿੱਤੇ ਆ। ਸੋ ਸਾਰਿਆਂ ਦਾ ਜਿਹੜਾ ਪਾਊਡਰਸ ਹੈਗਾ, ਅਸੀਂ ਉਹ ਮਿਨਰਲ ਮਿਕਸਚਰ ਹੈ, ਅਸੀਂ ਕੱਲ੍ਹ ਕੋਰੀਅਰ ਕਰਾ ਦਾਂਗੇ। ਪੈਕਿੰਗ ਹੋ ਚੁੱਕੀ ਹੈ, ਅੱਜ ਛੁੱਟੀ ਸੀ ਸੰਡੇ ਕਰਕੇ। ਸੋ ਕੱਲ੍ਹ ਸਾਰਿਆਂ ਦਾ ਜਿਹੜਾ ਹੈ ਉਹ ਆਪਣਾ ਮਿਨਰਲ ਮਿਕਸਚਰ ਅਸੀਂ ਕੋਰੀਅਰ ਕਰਾ ਕੇ ਤੁਹਾਨੂੰ WhatsApp ਕਰ ਦਿਆਂਗੇ। ਸੋ ਸਾਰੇ ਵੀਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਤੇ ਫੇਥ ਕੀਤਾ। ਸੋ ਮੈਂ ਉਮੀਦ ਕਰੂੰਗਾ ਕਿ ਤੁਹਾਨੂੰ ਜਿਹੜੇ ਸਾਡੇ ਉਹ ਮਿਨਰਲ ਮਿਕਸਚਰ ਦੇ ਚੰਗੇ ਰਿਜ਼ਲਟ ਮਿਲਣ, ਓਬਵੀਅਸਲੀ ਤੁਹਾਡੇ ਪਸ਼ੂ ਤੰਦਰੁਸਤ ਰਹਿਣ, ਤੁਸੀਂ ਤੰਦਰੁਸਤ ਰਹੋ, ਸਿਹਤ ਬਣੀ ਰਹੇ, ਆਪਾਂ ਇੱਕ ਬਹੁਤ ਵਧੀਆ ਜਿਹੜਾ ਹੈਗਾ dairy farm ਦਾ ਕਿੱਤਾ ਸਿਰਜੀਏ। ਸੋ ਦੋਸਤੋ, ਅੱਜ ਇੱਕ ਦੋ ਮੈਸੇਜ ਵੀ ਆਏ ਸੀ ਤੇ ਫੋਨ ਬਹੁਤ ਆ ਰਹੇ ਬੜੇ ਦਿਨਾਂ ਤੋਂ, ਕਿਉਂਕਿ ਸੂਏ ਦਾ ਟਾਈਮ ਹੈ, ਸੂਆ ਸਟਾਰਟ ਹੈ। ਸੋ ਬਹੁਤ ਸਾਰੇ, ਇੱਕ ਮੇਰੀ ਭੈਣ ਦਾ ਵੀ ਮੈਸੇਜ ਆਇਆ ਸੀਗਾ ਵੀ ਵੀਰ ਜੀ ਤੁਹਾਨੂੰ ਦੱਸਿਓ ਵੀ ਸੂਣ ਤੋਂ ਪਹਿਲਾਂ ਆਪਾਂ ਕਿਹੜੀ ਖੁਰਾਕ ਪਾਈਏ। ਸੋ ਦੋਸਤੋ, ਇਹ ਹੁਣ ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਫੀਡਾਂ ਵਗੈਰਾ ਆ ਚੁੱਕੀਆਂ ਜਿਹੜੀਆਂ ਆਪਾਂ ਸੂਣ ਤੋਂ ਪਹਿਲਾਂ ਦਿੰਦੇ ਆ। ਸੋ ਦੋਸਤੋ, ਚਲੋ ਵੇਖੋ, ਉਹ ਤਾਂ ਫੀਡਾਂ ਤਾਂ ਅੱਜ ਆਉਂਦੀਆਂ ਪਈਆਂ ਨੇ, 3-4 ਸਾਲ ਹੋ ਗਏ, 5 ਸਾਲ ਹੋ ਗਏ। ਸੋ ਇਸ ਤੋਂ ਪਹਿਲਾਂ ਜਿਹੜੀਆਂ ਆਪਾਂ ਡਾਈਟ ਪਲਾਨ ਜਿਹੜੀਆਂ ਮੈਂ ਆਪਦੇ ਫਾਰਮ ਤੇ ਦੋਸਤੋ ਦੇਣਾ, ਨੇਚਰਲ ਜਿਹੜਾ ਆਪਣਾ ਡਾਈਟ ਪਲਾਨ ਹੁੰਦਾ, ਜਿਹੜਾ ਆਪਾਂ ਸੂਣ ਤੋਂ 1 ਮਹੀਨਾ ਪਹਿਲਾਂ ਸ਼ੁਰੂ ਕਰਨਾ ਹੁੰਦਾ। ਸੋ ਦੋਸਤੋ, ਅੱਜ ਆਪਾਂ ਉਹਦੇ ਬਾਰੇ ਗੱਲ ਕਰਾਂਗੇ, ਚਾਹੇ ਤੁਹਾਡੀ ਗਾਂ ਹੈ ਚਾਹੇ ਤੁਹਾਡੀ ਮੱਝ ਹੈ। ਸੋ ਦੋਸਤੋ, ਤੁਸੀਂ ਉਹਨੂੰ ਆਪਣਾ ਜਿਹੜਾ ਡਾਈਟ ਦੇਣੀ ਹੈ ਉਹ ਦੋਸਤੋ ਮੈਂ ਤੁਹਾਨੂੰ ਦੱਸ ਦਿੰਦਾ ਜੀ। ਸੋ ਜੇ ਤੁਸੀਂ ਆਪਣਾ ਮੈਨੂੰ ਮੈਸੇਜ ਕਰਦੇ ਰਹੋ ਕਰੋ, ਹੋਰ ਵੀ ਬੜੇ ਭਰਾਵਾਂ ਦੇ ਮੈਸੇਜ ਨੇ ਪ੍ਰੋਬਲਮਾਂ ਬਾਰੇ, ਇੱਕ ਤਾਂ ਲੇਵਾ ਟੇਢਾ ਕਿਉਂ ਕਰਦੀਆਂ ਨੇ ਮੱਝਾਂ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸਾਂਗਾ। ਸੋ ਵਨ ਬਾਏ ਵਨ ਜਿਵੇਂ ਜਿਵੇਂ ਮੇਰੇ ਦਿਮਾਗ 'ਚ ਗੱਲ ਆਈ ਜਾਏਗੀ ਮੈਂ ਤੁਹਾਨੂੰ ਦੱਸਦਾ ਰਵਾਂਗਾ। ਸੋ ਸਭ ਤੋਂ ਪਹਿਲਾਂ ਦੋਸਤੋ ਲੈਣੀ ਆਪਾਂ ਕਣਕ, ਕਣਕ ਦਾ ਦਲੀਆ। ਇਹ ਦੋਸਤੋ ਆਪਣਾ ਮੈਂ ਤੁਹਾਨੂੰ ਇੱਕ ਮੱਝ ਦਾ ਦੱਸਣ ਲੱਗਾ। ਦੋਸਤੋ, ਕਣਕ ਦਾ ਦਲੀਆ ਲੈਣਾ ਆਪਾਂ 1 ਕਿਲੋ, 1 kg। ਸੋ ਦੋਸਤੋ, ਇਹਦੇ ਨਾਲ ਹੀ ਆਪਾਂ ਲੈਣੀ ਹੈ ਵੜੇਵਿਆਂ ਦੀ ਖਲ, ਵੜੇਵਿਆਂ ਦੀ ਖਲ। ਸੋ ਦੋਸਤੋ, ਆਪਾਂ ਇਹਨੂੰ ਬਿਨੋਲਾ ਖਲ ਵੀ ਕਹਿ ਦਿੰਦੇ ਹਾਂ, 1 kg। ਸੋ ਦੋਸਤੋ, ਇਹ ਤੁਸੀਂ ਨੋਟ ਕਰ ਲਿਓ, ਵੜੇਵਿਆਂ ਦੀ ਖਲ ਨੂੰ ਆਪਾਂ ਬਿਨੋਲਾ ਖਲ ਵੀ ਕਹਿ ਦਿੰਦੇ ਹਾਂ, ਕਿਉਂਕਿ ਅਲੱਗ-ਅਲੱਗ ਭਾਸ਼ਾ ਦੇ ਵਿੱਚ ਹੈਗੀਆਂ ਨੇ। ਸੋ ਦੋਸਤੋ, ਫਿਰ ਆਪਾਂ ਲੈਣੀ ਹੈ ਛੋਲਿਆਂ ਦਾ ਛਿਲਕਾ। ਛੋਲਿਆਂ ਦੀ ਚੂਰੀ ਨਹੀਂ ਲੈਣੀ, ਛਿਲਕਾ ਲੈਣਾ, ਛਿਲਕਾ। ਦੋਸਤੋ, ਇਹ ਵੀ ਤੁਸੀਂ ਲੈਣਾ ਹੈ 1 ਕਿਲੋ। ਸੋ ਦੋਸਤੋ, ਇਹਦੇ ਨਾਲ ਹੀ ਕਣਕ ਦਾ ਦਲੀਆ, ਵੜੇਵਿਆਂ ਦੀ ਖਲ, ਛੋਲਿਆਂ ਦਾ ਛਿਲਕਾ ਤੇ ਸਰ੍ਹੋਂ ਦੀ ਖਲ ਦੋਸਤੋ, ਮਸਟਰਡ ਜਿਹੜੀ ਆਪਣਾ ਸਰ੍ਹੋਂ ਦੀ ਖਲ ਦੋਸਤੋ।
ਸਰ੍ਹੋਂ ਦੀ ਖਲ। ਮੈਂ ਦੋਸਤੋ ਬੋਲਦਾ ਨਾਲ ਤਾਂ ਪਿਆ, ਕਈ ਵਾਰੀ ਕਈ ਭਰਾਵਾਂ ਨੂੰ ਮਾਈਕ ਦਿਸਦਾ ਨਹੀਂ ਬਲੈਕ ਬੋਰਡ ਤੇ ਲਿਖਿਆ ਹੋਇਆ, ਕਿਉਂਕਿ ਪਸੀਨਾ ਆ ਜਾਂਦਾ ਨਾ ਹੱਥ ਨਾਲ, ਫਿਰ ਉੱਤੇ ਮਾਰਕਰ ਨਹੀਂ ਚੱਲਦਾ। ਸੋ ਦੋਸਤੋ, ਇਹ ਤੁਸੀਂ ਲੈਣੀ ਹੈ 500 ਗ੍ਰਾਮ। ਸੋ ਦੋਸਤੋ, ਕਰਨਾ ਕੀ ਹੈ, ਇਹਨੂੰ ਸਾਰੇ ਮਟੀਰੀਅਲ ਨੂੰ 10 ਕਿਲੋ ਪਾਣੀ ਪਾ ਕੇ ਉਹਦੇ ਵਿੱਚ ਤੁਸੀਂ ਇਹ ਰਿੰਨ ਲੈਣਾ, ਰਿੰਨ ਲੈਣਾ ਜਾਂ ਇਹਨੂੰ ਕਹਿ ਲਓ ਪਕਾ ਲੈਣਾ ਜਾਂ ਕਹਿ ਲਓ ਵੀ ਤੁਸੀਂ ਇਹਨੂੰ ਉਬਾਲ ਲੈਣਾ, ਜੋ ਤੁਹਾਡੀ ਭਾਸ਼ਾ ਦੇ ਵਿੱਚ ਹੈਗਾ। ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹਣਾ, ਮੈਂ ਲਿਖਿਆ ਸੀ ਨਾ ਕਿਉਂ, ਕਿਉਂਕਿ ਉਹਦਾ ਕਾਰਨ ਇਹ ਹੁੰਦਾ ਹੈ ਵੀ ਜਿਹੜਾ ਆਪਣਾ ਪਸ਼ੂ ਨੂੰ ਆਪਾਂ ਡਾਈਟ ਦਿੰਦੇ ਨਾ ਦੋਸਤੋ, ਆਪਾਂ ਜੇ ਤਾਂ ਉਹਨੂੰ ਕੱਚੀ ਫੀਡ ਦੇਵਾਂਗੇ ਨਾ, ਉਹਨੂੰ ਜਿਹੜੀ ਇਹ 65% ਜਿਹੜੀ ਫੀਡ ਹੈ ਨਾ ਦੋਸਤੋ, ਆਪਣੀ 65% ਫੀਡ ਪਚਦੀ ਏ, 35% ਉਹ ਬਾਹਰ ਕੱਢ ਦਿੰਦਾ। ਜਿਹੜੀ ਆਪਾਂ ਦਿੰਦੇ ਆ ਸਟਰੀਮ ਕੀਤੀ ਹੋਈ ਫੀਡ, ਆਪਣੇ ਪਸ਼ੂ ਤੁਸੀਂ ਵੇਖਿਆ ਹੋਣਾ ਜਦੋਂ ਆਪਾਂ ਬਾਹਰੀ ਫੀਡ ਪਾਈ ਦੀ, ਕੰਪਨੀਆਂ ਦੀ ਫੀਡ ਪਾਉਣੇ ਆਪਾਂ, ਜਿਵੇਂ ਕਹਿ ਲਓ ਕਾਰਗਿਲ ਦੀ ਕਹਿ ਲਓ, ਸੀਸ ਦੀ ਕਹਿ ਲਓ, ਇਹਨਾਂ ਦੀ ਟਵਾਣਾ ਦੀ ਕਹਿ ਲਓ, ਹੋਰ ਬੜੀਆਂ ਹੈਗੀਆਂ ਨੇ, ਕਈਆਂ ਦੇ ਚਲੋ ਨਾਂ ਹੁਣ ਨਹੀਂ ਚੇਤੇ ਹੈਗੇ, ਵੇਰਕਾ ਦੀ ਕਹਿ ਲਓ, ਇਹ ਸਾਰੀਆਂ ਫੀਡਾਂ ਨਾ ਸਟਰੀਮ ਕੀਤੀਆਂ ਹੁੰਦੀਆਂ ਨੇ। ਸਟਰੀਮ ਜਿਹੜੀਆਂ ਕੀਤੀਆਂ ਹੁੰਦੀਆਂ ਨੇ, ਉਹ ਆਪਣੀਆਂ 90% ਆਪਣੇ ਪਸ਼ੂ ਦੇ ਅੰਦਰ ਅਬਜ਼ੌਰਬ ਹੋ ਜਾਂਦੀਆਂ ਨੇ ਤੇ 10% ਹੀ ਉਹ ਬਾਹਰ ਬੂਰ ਆਉਂਦੀਆਂ ਨੇ। ਤੇ ਜਿਹੜੀ ਆਪਣੀ ਕੱਚੀ ਫੀਡ, ਇਹ 65% ਆਪਣਾ ਪਸ਼ੂ ਅਬਜ਼ੌਰਬ ਕਰਦਾ ਤੇ 35% ਬਾਹਰ ਆਉਂਦੀ ਏ। ਇਸ ਕਰਕੇ ਨਾ ਜਿਹੜੀ ਆਪਣੀ ਸਟਰੀਮ ਫੀਡ ਏ ਉਹ, ਇਸ ਕਰਕੇ ਮੈਂ ਤੁਹਾਨੂੰ ਹੁਣ ਇਹ ਇੱਥੇ ਦੋਸਤਾਂ ਨੇ ਇਹ ਗੱਲ ਕਹਿ ਦੇਣੀ ਹੈ ਵੀ ਤੁਸੀਂ ਆਪੇ ਤਾਂ ਕਿਹਾ ਸੀ ਵੀ ਘਰ ਦੀ ਫੀਡ ਬਣਾ ਕੇ ਪਾਇਓ। ਸੱਜਣੋ, ਹੁਣ ਗੱਲ ਇੱਥੇ ਵੀ ਨੋਟ ਕਰ ਲਿਓ, ਮੈਂ ਤੁਹਾਨੂੰ ਕਹਿੰਦਾ ਨਹੀਂ ਵੀ ਕਿਸੇ ਕੰਪਨੀ ਦੀ ਫੀਡ ਪਾਓ, ਮੈਂ ਗੱਲ ਕੀਤੀ ਹੈ ਵੀ ਸਟਰੀਮ ਕੀਤੀ ਹੋਈ, ਵੀ ਉਬਾਲੀ ਹੋਈ ਫੀਡ, ਮੈਂ ਉਸ ਟੌਪਿਕ ਤੇ ਗੱਲ ਕਰਦਾ ਪਿਆ। ਜੇ ਤੁਸੀਂ ਵੇਖੋ, ਆਹ ਚੀਜ਼ਾਂ ਤੁਸੀਂ ਕੱਚੀਆਂ ਭਿਉਂ ਕੇ ਵੀ ਪਾ ਸਕਦੇ ਜੇ, ਪਰ ਜਿਹੜਾ ਇਹਨਾਂ ਦੇ ਵਿੱਚ ਜਿਹੜੀ ਆਹ ਕਣਕ ਦੇ ਵਿੱਚ ਕਾਰਬੋਹਾਈਡਰੇਟਸ ਹੈਗਾ ਨਾ, ਉਹ ਪੂਰਾ ਕੰਪਲੀਟ ਆਪਣੇ ਪਸ਼ੂ ਨੂੰ ਨਹੀਂ ਮਿਲਣਾ। ਜਿਹੜਾ ਕਿ ਫਿਬਰੋ ਹੈਗਾ, ਉਹ ਆਪਣੇ ਪਸ਼ੂ ਨੂੰ ਬਹੁਤ ਅੰਦਰ ਜਿਹੜਾ ਮਾਈਕਰੋਫਲੋਰਾ ਨੂੰ ਵਧਾਉਣ 'ਚ ਕੰਮ ਕਰਦਾ, ਪਸ਼ੂ ਦੀ ਸਿਹਤ ਨੂੰ ਤੰਦਰੁਸਤ ਰੱਖਦਾ। ਜਿਹੜਾ ਦੋਸਤੋ ਆਹ ਛੋਲਿਆਂ ਦਾ ਛਿਲਕਾ, ਇਹ ਇੱਕ ਬਹੁਤ ਹੀ ਤਗੜਾ ਕਹਿ ਲਓ ਮਿਨਰਲਸ ਵਿਟਾਮਿਨਸ ਦਾ ਕੰਬੀਨੇਸ਼ਨ ਹੈਗਾ ਦੋਸਤੋ। ਇਹਨੇ ਆਪਦੇ ਆਪ ਦੇ ਨਾਲ ਜਿਹੜਾ ਉਹਨੂੰ ਆਪਣੇ ਐਨੀਮਲ ਦੇ ਬੱਚੇ ਨੂੰ ਵੀ ਦਾ ਵੀ ਕੇਅਰ ਕਰਨੀ, ਜਿਹੜਾ ਤੁਹਾਡੇ ਮੱਝ ਦੇ ਅੰਦਰ ਪੇਟ ਦੇ ਵਿੱਚ ਬੱਚਾ ਪਲ ਰਿਹਾ ਹੈ। ਸੋ ਦੋਸਤੋ, ਜਿਹੜਾ ਆਹ ਆਪਣਾ ਵੜੇਵਿਆਂ ਦੀ ਖਲ ਹੈਗੀ ਦੋਸਤੋ, ਜਿਹਨੂੰ ਆਪਾਂ ਬਨੌਲਾ ਖਲ ਕਹਿ ਦਿੰਦੇ ਆ। ਸੋ ਦੋਸਤੋ, ਇਹ ਇੱਕ ਐਸੀ ਖਲ ਹੈ, ਇਹਦੇ 'ਚ ਬਾਈਪਾਸ ਫੈਟ ਬਹੁਤ ਹੁੰਦੀ ਹੈ, ਜਿਹੜਾ ਕਿ ਤੁਹਾਡਾ ਪਸ਼ੂ ਦੁੱਧ ਦੇਵੇਗਾ, ਦੁੱਧ ਦੀ ਕੁਆਲਿਟੀ ਬੜੀ ਬੈਸਟ ਹੋਵੇਗੀ। ਸੋ ਦੋਸਤੋ, ਆਹ ਜਿਹੜੀ ਮਸਟਰਡ ਆਇਲ ਦੀ ਖਲ ਹੈਗੀ, ਸਰੋਂ ਦੀ ਖਲ ਹੈਗੀ ਦੋਸਤੋ, ਇਹ ਦੋਸਤੋ ਜਿਹੜੀ ਸਰੋਂ ਦੀ ਖਲ ਹੈਗੀ, ਇਹਦਾ ਕੰਮ ਹੁੰਦਾ ਹੈ ਤੁਹਾਡੀ ਪਸ਼ੂ ਦੀ ਬੋਡੀ ਦੀ ਸ਼ਾਈਨਿੰਗ ਨੂੰ ਤਿਆਰ ਕਰਨਾ। ਸੋ ਦੋਸਤੋ, ਜੇ ਤੁਸੀਂ ਇਹਨਾਂ ਨੂੰ ਭੇ ਕੇ ਪਾਤਾ, ਇਹਦੇ ਵਿੱਚੋਂ 65% ਜਿਹੜਾ ਉਹਨਾਂ ਨੂੰ ਪਚਣਾ ਹੈ ਤੇ 35% ਜਿਹੜਾ ਬਾਹਰ ਚਲੇ ਜਾਣਾ। ਸੋ ਦੋਸਤੋ, ਇਹਨਾਂ ਨੂੰ ਉਬਾਲਣਾ ਹੈ।
ਇਹ 10 ਕਿਲੋ ਪਾਣੀ ਦੇ ਵਿੱਚ 3.5 ਕਿਲੋ ਰਾਸ਼ਨ ਤੁਸੀਂ ਪਾ ਕੇ ਇਹਨੂੰ ਦੋਸਤੋ ਤੁਸੀਂ ਉਬਾਲ ਲੈਣਾ, ਚੰਗੀ ਤਰ੍ਹਾਂ ਰਿੰਨ੍ਹ ਲੈਣਾ। ਜਦੋਂ ਇਹ ਰਿੱਝ ਗਿਆ, ਇਹਨੂੰ ਰਿੱਝਣ ਤੋਂ ਬਾਅਦ ਠੰਡਾ ਕਰਕੇ ਜਿਹੜੀ ਤੁਹਾਡੀ ਮੱਝ ਸੂਣ ਵਾਲੀ ਏ, ਉਹਨੂੰ ਜਦੋਂ ਮਰਜ਼ੀ ਖਵਾ ਦਿਓ। ਇਹਦੇ ਨਾਲ ਤੁਸੀਂ ਕੀ ਕਰਨਾ ਦੋਸਤੋ, ਧਿਆਨ ਦੇ ਨਾਲ ਸੁਣ ਲਿਓ ਗੱਲ, ਵਿੱਚ ਨਹੀਂ ਪਾਉਣਾ ਸਮਾਨ ਉਹ। 100 ਗ੍ਰਾਮ ਦੋਸਤੋ ਇਹਦੇ ਵਿੱਚ ਆਪਾਂ ਪਾਉਣਾ ਸਰ੍ਹੋਂ ਦਾ ਤੇਲ। ਹੁਣ ਕੱਲ੍ਹ ਮੈਂ ਇੱਕ ਵੀਡੀਓ ਵੇਖਦਾ ਪਿਆ ਸੀ ਤੇ ਇੱਕ ਮੇਰਾ ਭਰਾ ਕਹੀ ਜਾਂਦਾ ਸੀ ਵੀ ਜਿਹੜਾ ਤੇਲ ਏ ਜੀ, ਇਹਨੂੰ ਸਾੜ ਕੇ ਤੁਸੀਂ ਪਾਉਣਾ ਚਾਹੀਦਾ ਜੀ, ਇਹ ਕੱਚਾ ਨਹੀਂ ਪਾਉਣਾ ਚਾਹੀਦਾ ਜੀ, ਉਹ ਹੁੰਦਾ ਜੀ। ਉਹ ਵੇਖੋ, ਮੈਂ ਤਾਂ ਇਹ ਗੱਲ ਕਹਿਣਾ ਭਰਾਵਾ, ਇਹਨਾਂ ਚੀਜ਼ਾਂ ਨੂੰ ਸਦੀਆਂ ਹੋ ਗਈਆਂ, ਜਦੋਂ ਦੇ ਪਸ਼ੂ ਬਣੇ ਆ, ਜਦੋਂ ਦੇ ਤੇਲ ਬਣੇ ਆ, ਉਦੋਂ ਦੇ ਹੀ ਸਾਰੇ ਬਜ਼ੁਰਗ ਆ ਸਾਰੇ ਘਰਾਂ ਦੇ ਵਿੱਚ ਆਪਾਂ ਤੇਲ ਦੇਈ ਜਾਂਦੇ ਆ, ਕੱਚਾ ਤੇਲ ਦਿੰਦੇ ਆ। ਹੁਣ ਤੇਲ ਨੂੰ ਪਹਿਲਾਂ ਕਾੜ੍ਹੇ ਕਿਹੜਾ? ਜਦੋਂ ਆਪਾਂ ਤੇਲ ਨੂੰ ਗਰਮ ਕੀਤਾ, 100 ਡਿਗਰੀ ਤੇ ਉਬਾਲਿਆ, ਇਹਦੇ ਵਿੱਚ ਜੋ ਹੈਗਾ ਸੀ ਕਾਰਬੋਹਾਈਡਰੇਟ ਸੀ, ਆਪਣਾ ਦੂਸਰਾ ਸੀਗਾ ਆਪਣਾ ਫੀਬਰੋ ਬਾਇਓ ਸੀ, ਸਾਰਾ ਉਹ ਖਤਮ ਹੋ ਗਿਆ, ਡੈੱਡ ਹੋ ਗਿਆ। ਫਿਰ ਇਹਦੇ ਵਿੱਚ ਕੀ ਰਹਿ ਗਿਆ? ਸੋ ਦੋਸਤੋ, ਇਹ ਤੁਸੀਂ ਬਿਲਕੁਲ ਇਹਦੇ ਵਿੱਚ ਨਹੀਂ ਪਾਉਣਾ। ਪਹਿਲਾਂ ਤੁਸੀਂ ਇਹਨੂੰ 3.5 ਕਿਲੋ ਸਮਾਨ ਨੂੰ 10 ਕਿਲੋ ਪਾਣੀ ਵਿੱਚ ਰਿੰਨ੍ਹ ਲੈਣਾ, ਗਰਮ ਕਰਕੇ, ਠੰਡਾ ਕਰਕੇ ਚੰਗੀ ਤਰ੍ਹਾਂ 100 ਗ੍ਰਾਮ ਤੇਲ ਪਾ ਦਿਓ। ਦੋਸਤੋ, ਇਹਦੇ ਵਿੱਚ 200 ਗ੍ਰਾਮ ਗੁੜ, 200 ਗ੍ਰਾਮ ਗੁੜ ਘੋਲ ਕੇ ਪਾਉਣਾ ਦੋਸਤੋ। ਘੋਲ ਕੇ ਪਾਣੀ ਵਿੱਚ ਦੋਸਤੋ ਪਾ ਦਿਓ। ਪਾਣੀ ਵਿੱਚ ਘੋਲ ਕੇ ਦੋਸਤੋ ਇਹ ਪਾ ਦੇਣਾ। ਇਹ ਸਾਰੇ ਨੂੰ ਰਲਾ ਕੇ ਪਸ਼ੂ ਨੂੰ ਦੋ ਟਾਈਮ ਖਵਾ ਦਿਓ ਜੇ ਆਪਣਾ, ਕਿਉਂਕਿ ਇਹ 10 ਕਿਲੋ ਮਾਲ ਬਣ ਜਾਏਗਾ, 5-5 ਕਿਲੋ ਤੁਹਾਡਾ ਮਾਲ ਤਾਂ ਸਾਰਾ ਹੋਇਆ ਨਾ, ਆਹ 4 ਕਿਲੋ ਹੀ, 2-2 ਕਿਲੋ ਹੀ ਹੋਇਆ। ਇਹ ਦੋ ਟਾਈਮ ਸੁਬਾਹ ਅੱਧਾ ਅੱਧਾ ਆਥਣੇ ਖਵਾ ਦਿਓ। ਇਹ ਤੁਸੀਂ ਦੋਸਤੋ ਮੈਕਸੀਮਮ 1 ਮਹੀਨਾ ਪਹਿਲਾਂ ਜਿਹੜਾ ਸੂਣ ਤੋਂ, ਤੁਸੀਂ ਸੂਣ ਤੋਂ 1 ਮਹੀਨਾ ਪਹਿਲਾਂ ਇਹ ਸਟਾਰਟ ਕਰ ਦਿਓ। 1 ਮਹੀਨਾ ਪਹਿਲਾਂ ਦੋਸਤੋ ਇਹ ਰਾਸ਼ਨ ਤੁਸੀਂ ਸਟਾਰਟ ਕਰਨਾ ਸ਼ੁਰੂ ਕਰ ਦਿਓ ਦੋਸਤੋ। ਤੇ ਜਿਹੜਾ ਤੁਹਾਡੇ ਪਸ਼ੂ ਦਾ ਹੱਡ ਹੁੱਡ ਜੇ ਦਿਸਦੇ ਆ, ਉਹ ਸਾਰੇ ਕਵਰ ਹੋ ਜਾਣਗੇ। ਆਹ ਜਿਹੜਾ ਲੇਵਾ ਹੈ ਉਹ ਵਧੀਆ ਹੋ ਜਾਏਗਾ। ਇਹਦੇ ਨਾਲ ਤੁਸੀਂ ਜੇ ਕੁਛ ਮਤਲਬ ਕਿ ਆਪਦੇ ਵੱਲੋਂ ਐਕਸਟਰਾ ਦੇਣਾ ਹੈਗਾ, ਜਿਵੇਂ ਕਿ ਵਿਟਾਮਿਨ ਐਚ ਹੁੰਦਾ ਜਾਂ ਕੁਛ ਹੋਰ ਤੁਸੀਂ ਲਿਕੁਇਡ ਵਗੈਰਾ ਦੇਣਾ, ਜਿਵੇਂ ਕੋਈ ਹੋਰ ਪੁੜੀਆਂ ਸ਼ੁੜੀਆਂ, ਉਹ ਤੁਸੀਂ ਬਾਅਦ ਦੀ ਗੱਲ। ਮੈਂ ਤੁਹਾਨੂੰ ਇੱਕ ਨੇਚਰਲੀ ਡਾਈਟ ਪਲਾਨ ਜਿਹੜਾ ਸੀਗਾ, ਜਿਹੜਾ ਮੈਂ ਵੀ ਦੇ ਰਿਹਾ ਆਪਦੇ ਫਾਰਮ ਦੇ ਤੇ 20 ਸਾਲ ਤੋਂ ਜਿਹੜਾ ਮੈਂ ਆਪਦੇ ਕਸਟਮਰਾਂ ਦੇ ਘਰਾਂ 'ਚ ਦਵਾ ਰਿਹਾ। ਮੈਂ ਵੀ ਕਦੀ ਟਰਾਂਸਡਕਸ਼ਨ ਵਗੈਰਾ ਫੀਡਾਂ ਫੂਡ ਨਹੀਂ ਪਾਈ ਆਪਦੇ ਪਸ਼ੂਆਂ ਨੂੰ। ਸੋ ਦੋਸਤੋ, ਇਹ ਤੁਸੀਂ ਚੀਜ਼ ਜਿਹੜੀ ਇਹ ਸੂਣ ਤੋਂ ਪਹਿਲਾਂ 1 ਮਹੀਨਾ ਸ਼ੁਰੂ ਕਰ ਦਿਓ। ਸੋ ਦੋਸਤੋ, ਤੁਹਾਡਾ ਜਿਹੜਾ ਪਸ਼ੂ ਹੈ ਹੈਲਦੀ ਹੋਏਗਾ, ਉਹਦਾ ਬੱਚਾ ਹੈਲਦੀ ਹੋਏਗਾ, ਦੁੱਧ ਹੈਲਦੀ ਹੋਏਗਾ, ਸੋ ਵਧੀਆ ਸਿਹਤ ਰਹੇਗੀ, ਸਹੀ ਟਾਈਮ ਤੇ ਉਹਦਾ ਹੀਟ 'ਚ ਆਏਗਾ, ਬੱਚਾ ਦੇਵੇਗਾ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ ਚੈਨਲ Kudrat Dairy Farm Dr Sukhchain Singh subscribe ਕਰ ਲਿਓ। ਸੋ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।